ਹਾਂਜੀ ਜੀ, ਕੀ ਹਾਲ ਆ ਤੁਹਾਡਾ? ਤੁਹਾਨੂੰ ਇੱਕ ਵਾਰ ਫਿਰ ਤੋਂ ਮਹਿਕ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੀਂ ਸਵੇਰ ਹੋ ਚੁੱਕੀ ਹੈ ਤੇ ਅੱਜ ਆਪਾਂ Auckland city ਸੈਂਟਰ ਘੁੰਮਣ ਜਾ ਰਹੇ ਹਾਂ, ਜਿਹੜਾ ਕਿ ਨਿਊਜ਼ੀਲੈਂਡ ਦਾ ਸਭ ਤੋਂ ਵੱਡਾ ਸ਼ਹਿਰ ਆ। ਇੱਥੇ ਦੋ ਮਿਲੀਅਨ ਦੇ ਆਸ-ਪਾਸ ਲੋਕੀ ਵੱਸਦੇ ਨੇ ਪੂਰੇ ਆਕਲੈਂਡ ਦੇ ਵਿੱਚ। ਤੇ ਮੌਸਮ ਬਹੁਤ ਵਧੀਆ ਵਾ, ਮੱਠੀ ਮੱਠੀ ਜਿਹੜੀ ਆ ਹਵਾ ਜਿਹੜੀ ਉਹ ਚੱਲ ਰਹੀ ਆ। ਤੇ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਕਿ ਕੀ ਕੁਝ ਸਿਟੀ ਸੈਂਟਰ ਦੇ ਵਿੱਚ ਦੇਖਣ ਨੂੰ ਆ ਤੇ ਕਿੱਦਾਂ ਲੋਕਾਂ ਦਾ ਉੱਥੇ ਕੰਮਕਾਰ ਆ। ਜਿੰਨੇ ਵੀ ਹਜੇ ਤੱਕ ਮੇਰਾ YouTube channel subscribe ਨਹੀਂ ਕੀਤਾ, ਪਲੀਜ਼ Mehak Randhawa YouTube channel ਦੇ ਉੱਪਰ ਜਾ ਕੇ ਸਬਸਕ੍ਰਾਈਬ ਕਰੋ। ਤੇ ਚਲੋ ਫਿਰ ਚੱਲੇ ਪਾਈਏ ਆਪਾਂ ਸਿਟੀ ਸੈਂਟਰ ਨੂੰ। ਹਾਂਜੀ, ਆਜੋ ਫਿਰ ਆਪਾਂ ਚੱਲੀਏ। ਤੇ ਤੁਹਾਨੂੰ ਦੱਸ ਦਈਏ ਕਿ ਸਾਡੀ ਜਿਹੜੀ ਕਲੋਨੀ ਆ ਉਹ ਬਹੁਤ ਹੀ ਸੋਹਣੀ ਬਣੀ ਹੋਈ ਆ। ਤੇ ਇਹ ਮੇਰਾ ਬੇਟਾ ਅਜੀਤ ਸਿੰਘ। ਹਰ ਵਾਰ ਦੀ ਤਰ੍ਹਾਂ ਜਿਹੜੀ ਆਪਣੀ ਕਾਰ ਆ ਉਹ ਰੋਡ ਤੇ ਲੱਗੀ ਹੋਈ ਆ।
ਮੰਮਾ ਜਾਈਏ, ਮੰਮਾ ਜਾਈਏ।
ਹਾਂਜੀ ਜੀ, ਤੁਹਾਨੂੰ ਦੱਸ ਦਈਏ ਕਿ ਆਪਣੇ ਘਰ ਤੋਂ ਜਿਹੜਾ ਸਿਟੀ ਸੈਂਟਰ ਆ ਉਹ ਤੇਰਾਂ ਕਿਲੋਮੀਟਰ ਆ ਤੇ ਜਾਣ ਲਈ ਉਹਨੂੰ ਵੀਹ ਮਿੰਟ ਲੱਗਣਗੇ। ਤੇ ਅੱਜ ਦਾ ਜਿਹੜਾ ਟੈਂਪਰੇਚਰ ਆ ਉਹ ਅਠਾਰਾਂ ਵਾ। ਤੇ ਅਜੀਜ਼ ਨੂੰ ਪਹਿਲਾਂ ਆਪਾਂ ਇਹਦੇ ਡੇ ਕੇਅਰ ਛੱਡ ਕੇ ਤੇ ਫਿਰ ਆਪਾਂ ਜਿਹੜਾ ਆਪਣਾ ਸਫ਼ਰ ਅੱਗੇ ਵਧਾਵਾਂਗੇ। ਤੇ ਚਲੋ ਆਪਾਂ ਤੁਰੀਏ ਹੁਣ ਤੇ ਜੁੜੇ ਰਹੋ ਇਸ ਬਲੌਗ ਦੇ ਨਾਲ। ਹਾਂਜੀ ਜੀ, ਤੁਸੀਂ ਦੇਖ ਹੀ ਸਕਦੇ ਜੇ ਕਿ ਮੀਂਹ ਪੈਣਾ ਸਟਾਰਟ ਹੋ ਗਿਆ ਜੇ ਆਪਾਂ ਘਰੋਂ ਤੁਰੇ ਹੀ ਆ। ਤੇ ਦੇਖਦੇ ਹਾਂ ਕਿ ਅੱਜ ਦਾ ਮੌਸਮ ਕਿੱਦਾਂ ਦਾ ਰਹਿੰਦਾ, ਪਰ ਫਿਰ ਵੀ ਬੱਦਲ ਸਾਰਾ ਦਿਨ ਹੀ ਰਹਿਣੇ ਅੱਜ ਵੈਦਰ ਦਿਖਾਉਂਦਾ ਤੇ ਹਵਾ ਵੀ ਚੱਲਦੀ ਰਹਿਣੀ ਆ। ਮੈਨੂੰ ਤੇ ਲੱਗਾ ਹੈ ਕਿ ਜੀ ਮੀਂਹ ਥੋੜਾ ਹੀ ਆਊਗਾ ਤੇ ਪਰ ਮੀਂਹ ਤਾਂ ਕਾਫੀ ਤੇਜ਼ ਹੋ ਗਿਆ। ਹਾਂਜੀ ਜੀ, ਅਜੀਜ਼ ਨੂੰ ਆਪਾਂ ਡੇ ਕੇਅਰ ਛੱਡ ਆਏ ਆ ਤੇ ਮੀਂਹ ਪੈਂਦਾ ਸੀ, ਇਸ ਕਰਕੇ ਆਪਾਂ ਇਹਦੇ ਡੇ ਕੇਅਰ ਜਾਂਦੇ ਦੀ ਵੀਡੀਓ ਨਹੀਂ ਬਣਾ ਸਕੇ, ਮੀਂਹ ਵਾਹਵਾ ਹੀ ਆ ਗਿਆ ਸੀ। ਤੇ ਆਪਾਂ ਚਲੋ ਸ਼ਹਿਰ ਨੂੰ ਚੱਲੀਏ ਤੇ ਦਿਖਾਉਂਦੇ ਆ ਫਿਰ ਟ੍ਰੈਫਿਕ ਵੀ ਲੱਗਾ ਹੋਣਾ ਵਾ ਤੇ ਕਿੱਦਾਂ ਦਾ ਮਾਹੌਲ ਚਾਲ ਆ, ਤੁਰੇ ਤੁਰੇ ਦੇਖਦੇ ਆ। ਜਦੋਂ ਆਪਾਂ ਮੋਟਰਵੇ ਤੇ ਚੜ੍ਹਨਾ ਹੁੰਦਾ ਤੇ ਮੋਟਰਵੇ ਐਗਜ਼ਿਟ ਲਾਈਨ ਤੋਂ ਪਹਿਲਾਂ ਲਾਈਟਾਂ ਲੱਗੀਆਂ ਤਾਂ ਕਿ ਟ੍ਰੈਫਿਕ ਜਿਹੜਾ ਵਾ ਉਹ ਲਗਾਤਾਰ ਨਾ ਵਧੇ ਮੋਟਰਵੇ ਦੇ ਉੱਤੇ। ਤੇ ਜਿੱਦਾਂ ਆਪਾਂ ਜੀਟੀ ਰੋਡ ਕਹਿ ਦਿੰਨੇ ਆ ਪੰਜਾਬ ਦੇ ਵਿੱਚ, ਤੇ ਨਿਊਜ਼ੀਲੈਂਡ ਦੇ ਵਿੱਚ ਜੀਟੀ ਰੋਡ ਨੂੰ ਮੋਟਰਵੇ ਕਿਹਾ ਜਾਂਦਾ। ਤੇ ਆਪਾਂ ਜਿਹੜਾ ਨੈਸ਼ਨਲ ਹਾਈਵੇ ਵਨ ਤੇ ਚੜ੍ਹ ਚੁੱਕੇ ਆ, ਇਹ ਜਿਹੜਾ ਪੂਰੇ ਨਿਊਜ਼ੀਲੈਂਡ ਨੂੰ ਜੋੜਦਾ ਵਾ। ਇਹ ਜਿਹੜਾ ਕਿ ਕੈਪੇਰੰਗਾ ਤੋਂ ਸਟਾਰਟ ਹੋ ਜਾਂਦਾ ਤੇ ਨਾਰਥ ਆਈਲੈਂਡ ਦਾ ਏਰੀਆ ਵਾ ਕੈਪੇਰੰਗਾ, ਤੇ ਜਿਹੜਾ ਸਾਊਥ ਦਾ ਬਲੱਫ ਪਿੰਡ ਆ ਛੋਟਾ ਜਿਹਾ, ਤੇ ਉੱਥੋਂ ਤੱਕ ਜਿਹੜਾ ਇਹ ਪੂਰਾ ਜਾਂਦਾ ਵਾ। ਤੇ ਸਵੇਰੇ ਸਵੇਰ ਤੁਸੀਂ ਦੇਖ ਸਕਦੇ ਜੇ ਫੁੱਲ ਟ੍ਰੈਫਿਕ ਆ।
ਸਾਢੇ ਨੌ ਦਾ ਟਾਈਮ ਆ, ਸਵੇਰੇ ਸਵੇਰੇ ਲੋਕੀ ਆਪਣੇ ਕੰਮਾਂ ਤੇ ਜਾ ਰਹੇ ਆ। ਤੇ ਟ੍ਰੈਫਿਕ ਤਾਂ ਆਕਲੈਂਡ ਦੇ ਵਿੱਚ ਜਿਹੜਾ ਵਾ ਉਹ ਪੰਜ ਵਜੇ ਹੋਣਾ ਸਟਾਰਟ ਹੋ ਜਾਂਦਾ ਸਵੇਰੇ ਸਵੇਰ ਤੇ, ਕਿਉਂਕਿ ਲੋਕਾਂ ਨੇ ਆਪਣਾ ਕੰਮ ਸਟਾਰਟ ਕਰਨਾ ਹੁੰਦਾ। ਟਰੱਕਾਂ ਵਾਲੇ ਵੀਰ ਵੀ ਸਵੇਰੇ ਸਵੇਰ ਆਪਣੇ ਟਰੱਕ ਲੈ ਕੇ ਜਾਂਦੇ ਨੇ ਕੰਮਾਂ ਨੂੰ। ਤੇ ਸ਼ਾਮ ਨੂੰ ਵੀ ਜਿਹੜਾ ਟ੍ਰੈਫਿਕ ਆ ਉਹ ਦੋ ਵਜੇ ਦੇ ਨੇੜੇ ਤੇੜੇ ਸ਼ੁਰੂ ਹੋ ਜਾਂਦਾ ਤੇ ਬਾਅਦ ਦੇ ਵਿੱਚ ਉਹ ਸ਼ਾਮਾਂ ਦੇ ਸੱਤ ਵਜੇ ਚੱਲਦਾ, ਕਿਉਂਕਿ ਦੋ ਵਜੇ ਇਦਾਂ ਸਟਾਰਟ ਹੋ ਜਾਂਦਾ, ਕਈਆਂ ਨੇ ਜਿਹੜਾ ਸਵੇਰੇ ਸਟਾਰਟ ਕੀਤਾ ਹੁੰਦਾ ਅਰਲੀ ਮਾਰਨਿੰਗ, ਤੇ ਉਹਦੇ ਕਰਕੇ ਉਹਨਾਂ ਨੇ ਆਪਣਾ ਕੰਮ ਖਤਮ ਕਰਕੇ ਘਰਾਂ ਨੂੰ ਵਾਪਸ ਜਾਣਾ ਹੁੰਦਾ ਤੇ ਤਿੰਨ ਵਜੇ ਬਾਅਦ ਚ ਸਕੂਲ ਦੀ ਛੁੱਟੀ ਦਾ ਟਾਈਮ ਹੋ ਜਾਂਦਾ। ਤੇ ਇਸ ਕਰਕੇ ਟ੍ਰੈਫਿਕ ਆ ਜਿਹੜਾ ਉਹ ਆਪਾਂ ਨੂੰ ਆਕਲੈਂਡ ਦਾ ਜਿਹੜਾ ਮੋਟਰਵੇ ਆ ਉੱਤੇ ਆਪਾਂ ਨੂੰ ਦੇਖਣ ਨੂੰ ਹਰ ਵੇਲੇ ਮਿਲ ਹੀ ਜਾਂਦਾ। ਤੇ ਲਗਭਗ ਜਿਹੜਾ ਸਤਾਰਾਂ ਸੌ ਸੱਠ ਕੁ ਕਿਲੋਮੀਟਰ ਦਾ ਇਹ ਲੰਬਾ ਹਾਈਵੇ ਆ ਪੂਰੇ ਨਿਊਜ਼ੀਲੈਂਡ ਦਾ। ਤੇ ਆ ਮੇਰੇ ਖੱਬੇ ਹੱਥ ਟ੍ਰੇਨ ਲੰਘ ਕੇ ਜਾਂਦੀ ਹੋਈ ਆ, ਤੇ ਕਿਉਂਕਿ ਮੋਟਰਵੇ ਦੇ ਨਾਲ ਹੀ ਜਿਹੜਾ ਬਿਲਕੁਲ ਹੀ ਗ੍ਰੀਨ ਲੇਨ ਦਾ ਰੇਲਵੇ ਸਟੇਸ਼ਨ ਪੈ ਜਾਂਦਾ। ਤੁਹਾਨੂੰ ਦੱਸ ਦਈਏ ਜੀ ਕਿ ਮੇਰੇ ਜਿਹੜਾ ਖੱਬੇ ਹੱਥ ਆ ਉਹ ਗ੍ਰੀਨ ਲੇਨ ਦਾ ਜਿਹੜਾ ਰੇਲਵੇ ਸਟੇਸ਼ਨ ਆ ਉਹ ਆ ਚੁੱਕਾ। ਤੇ ਹਾਂਜੀ ਜੀ, ਤੁਹਾਨੂੰ ਦੱਸ ਦਈਏ ਕਿ ਆਪਾਂ ਤਾਂ ਦੋ ਤਿੰਨ ਬਲੌਗ ਬਣਾਏ ਸੀ, ਇਹ ਦੀਵਾਲੀ ਮੇਲੇ ਦਾ ਵੀ ਬਣਾਇਆ ਸੀ ਜਿਹੜਾ ਆਕਲੈਂਡ ਸਿਟੀ ਸੈਂਟਰ ਦੇ ਵਿੱਚ ਮਨਾਇਆ ਗਿਆ ਸੀ, ਤੇ ਦੀਵਾਲੀ ਦੇ ਉੱਪਰ ਵੀ ਬਣਾਇਆ ਸੀ, ਪਰ ਜਿਹੜਾ ਸਿਟੀ ਸੈਂਟਰ ਦਾ ਬਲੌਗ ਸੀ ਉਹਦੇ ਵਿੱਚ ਸਾਊਂਡ ਕੁਆਲਿਟੀ ਬਹੁਤ ਵਧੀਆ ਨਹੀਂ ਸੀ, ਤੇ ਦੀਵਾਲੀ ਦਾ ਜਿਹੜਾ ਬਲੌਗ ਸੀ ਉਹ ਆਪਾਂ ਵੈਸੇ ਹੀ ਲੇਟ ਹੋ ਗਏ। ਮੈਂ ਤੁਹਾਡੇ ਸਾਰਿਆਂ ਤੋਂ ਇਸ ਗੱਲ ਦੀ ਮਾਫੀ ਮੰਗਦਾ ਕਿ ਸਮੇਂ ਸਿਰ ਮੈਂ ਜਿਹੜਾ ਉਹ ਬਲੌਗ ਆਪਣੇ ਚੈਨਲ ਦੇ ਉੱਤੇ ਨਹੀਂ ਪਾ ਸਕਿਆ, ਤੇ ਮੈਂ ਇਸ ਗੱਲ ਦਾ ਅੱਗੇ ਤੋਂ ਪੂਰਾ ਧਿਆਨ ਰੱਖਾਂਗਾ ਕਿ ਬਲੌਗ ਜਿਹੜਾ ਉਹ ਸਮੇਂ ਸਿਰ ਪਵੇ। ਸਾਰਿਆਂ ਨੂੰ ਲੰਘੀ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਉਹ ਤੁਸੀਂ ਦੇਖ ਸਕਦੇ ਜੇ ਆਕਲੈਂਡ ਦੀ ਆਨ ਬਾਨ ਸ਼ਾਨ sky tower. Auckland city centre ਦਾ ਜਦੋਂ ਐਗਜ਼ਿਟ ਲੈਣਾ ਤੇ ਚਾਰ ਸੌ ਸਤਾਈ ਨੰਬਰ ਇਹਦਾ ਐਗਜ਼ਿਟ ਨੰਬਰ ਆ, ਤੇ ਨੈਲਸਨ ਸਟਰੀਟ ਸਿਟੀ ਸੈਂਟਰ ਲਿਖਿਆ ਆਉਂਦਾ ਐਗਜ਼ਿਟ ਲੈਣ ਦੇ ਲਈ, ਤੇ ਤੁਸੀਂ ਇਹ ਲੈ ਕੇ ਤੇ ਸਿਟੀ ਸੈਂਟਰ ਅੰਦਰ ਜਾ ਸਕਦੇ ਜੇ। ਸਿਟੀ ਸੈਂਟਰ ਆਉਂਦੇ ਸਾਰ ਹੀ ਜਿਹੜਾ ਸਪੀਡ ਜ਼ੋਨ ਆ ਉਹ ਚਾਲੀ ਦਾ ਹੋ ਜਾਂਦਾ, ਤੇ ਦੋ ਤਿੰਨ ਸਟਰੀਟਾਂ ਦੇ ਉੱਤੇ ਜਿਹੜਾ ਵਾ ਚਾਲੀ ਦਾ ਜ਼ੋਨ ਆ, ਤੇ ਮੋਸਟਲੀ ਜਿਹੜੀਆਂ ਸਟਰੀਟਾਂ ਵਾ ਸਿਟੀ ਸੈਂਟਰ ਦੇ ਵਿੱਚ ਉੱਥੇ ਤੀਹ ਦਾ ਜ਼ੋਨ ਆ। ਤੇ ਇੱਥੇ ਜਿੰਨੀ ਵੀ ਪਾਰਕਿੰਗ ਆ ਉਹ ਤੁਹਾਨੂੰ ਕਿਤੇ ਵੀ ਫ੍ਰੀ ਨਹੀਂ ਮਿਲਣੀ, ਸਾਰੀ ਪੇਡ ਆ। ਇਹ ਜੀ ਆ ਗਈ ਆ ਏਟੀ ਵਾਲਿਆਂ ਦੀ ਪਾਰਕਿੰਗ, ਕਸਟਮ ਸਟਰੀਟ ਦੇ ਉੱਪਰ ਇਹ ਪੈਂਦੀ ਆ।
ਪਾਰਕਿੰਗ ਲਾ ਕੇ ਆਪਾਂ ਜੀ ਅੰਦਰ ਬਾਹਰ ਬਿਲਡਿੰਗ ਥਾਣੀ ਆ ਚੁੱਕੇ ਹਾਂ ਸਿਟੀ ਸੈਂਟਰ ਦੇ ਵਿੱਚ, ਤੇ ਤੁਹਾਨੂੰ ਸਭ ਤੋਂ ਪਹਿਲਾਂ ਸਿਟੀ ਸੈਂਟਰ ਦਾ ਬੱਸ ਅੱਡਾ ਵਿਖਾਈਏ। ਤੇ ਕੁਝ ਇਸ ਤਰ੍ਹਾਂ ਦਾ ਵਿਊ ਨਜ਼ਰ ਆਉਂਦਾ, ਪੋਰਟ ਆ ਇਸ ਸਾਈਡ ਤੇ ਉੱਪਰ, ਤੇ ਇਹ ਤੁਸੀਂ ਦੇਖ ਹੀ ਸਕਦੇ ਜੇ ਵੱਡੀਆਂ ਵੱਡੀਆਂ ਬਿਲਡਿੰਗਾਂ। ਸਫਾਈ ਦਾ ਪੂਰਾ ਖਾਸ ਪ੍ਰਬੰਧ ਆ ਸਿਟੀ ਸੈਂਟਰ ਦੇ ਵਿੱਚ। ਇਸ ਦਾ ਨਾਂ ਜੀ ਕਮਰਸ਼ੀਅਲ ਬੇ ਆ ਤੇ ਇੱਥੇ ਸ਼ਾਪਿੰਗ ਸੈਂਟਰ ਦੇ ਨਾਲ ਨਾਲ ਫੂਡ ਕੋਰਟ ਵੀ ਬਣਿਆ ਆ। ਤੇ ਪਹਿਲਾਂ ਆਪਾਂ ਤੁਹਾਨੂੰ ਬਾਹਰ ਨਿਕਲ ਕੇ ਅੱਜ ਦਾ ਮੌਸਮ ਵਿਖਾਈਏ।